ਜਿਹੜੇ ਹਾਲਾਤ ਨੇ, ਉਹ ਤੇ ਨਜ਼ਰ ਮਾਰਦੇ ਆਂ, ਝਾਤੀ ਮਾਰਦੇ ਆਂ। ਹਰ ਇੱਕ ਦਾ ਪੰਜਾਬ ਦੇ ਨਾਲ ਸੰਬੰਧ ਹੈ, ਜ਼ਮੀਨ ਜਾਇਦਾਦ ਸਾਡੇ ਉੱਥੇ ਘਰ-ਬਾਰ ਨੇ, ਤੇ ਖਾਸ ਕਰਕੇ ਜਿਹੜਾ ਪੰਜਾਬ ਦਾ ਪਾਣੀ ਹੈ, ਜੋ ਆਪਾਂ ਹਰ ਰੋਜ਼ ਮਹਾਰਾਜ ਜੀ ਦੇ ਇਹ ਸ਼ਬਦਾਂ ਨੂੰ ਪੜ੍ਹਦੇ ਆਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਿਤਾ ਆਖਿਆ ਗਿਆ ਪਾਣੀ ਨੂੰ। ਪਾਣੀ ਦੀ ਇੰਨੀ ਤਰਸਯੋਗ ਹਾਲਤ ਬਣੀ, ਧਰਤੀ ਦਾ ਪਾਣੀ ਹੈ ਜਿਹੜਾ ਬਹੁਤ ਗਿਣਤੀ ਦੇ ਵਿੱਚ ਆਪਾਂ ਨੂੰ ਵੀ ਪਤਾ ਖਰਾਬ ਹੋ ਚੁੱਕਿਆ ਹੈ। ਇਹ ਆਮ ਡਾਕਟਰ ਕਹਿ ਦਿੰਦੇ ਆ, ਬੰਦਾ ਇਹ ਡਰਿੰਕ ਕਰਦਾ ਏ ਤਾਂ ਲਿਵਰ ਖਰਾਬ ਹੁੰਦਾ ਏ। ਬੀਬੀਆਂ ਦੇ ਲਿਵਰ ਜਿਉਂ ਖਰਾਬ ਹੋ ਰਹੇ ਨੇ, ਬਹੁਤ ਗਿਣਤੀ ਹੈ ਪਾਣੀ ਦੀ। ਵੱਡੀਆਂ ਵੱਡੀਆਂ ਫੈਕਟਰੀਆਂ ਨੇ ਵੀ ਇੱਕ ਵੀ ਕੇਸ ਵਿਖਾ ਦਿਓ ਵੀ ਕਿਤੇ ਥਾਣੇ ਦੇ ਵਿੱਚ ਕੇਸ ਦਰਜ ਕਰਵਾਇਆ ਗਿਆ ਹੋਵੇ ਸਰਕਾਰ ਦੇ ਵੱਲੋਂ। ਜਿਹੜੀਆਂ ਵੱਡੀਆਂ ਵੱਡੀਆਂ ਫੈਕਟਰੀਆਂ ਨੇ, ਚਾਹੇ ਲੁਧਿਆਣਾ ਹੋਵੇ, ਹੋਰ ਸ਼ਹਿਰ ਹੋਣ, ਆਪਦਾ ਤੇਜ਼ਾਬੀ ਪਾਣੀ ਆ ਜਿਹੜਾ ਪਾਤਾਲ ਦੇ ਵਿੱਚ ਥੱਲੇ ਸੁੱਟਣ ਲੱਗੇ ਹੋਏ ਨੇ ਬੋਰ ਕਰ ਕਰਕੇ, ਉਹਨਾਂ ਨੂੰ ਕੋਈ ਰੋਕਿਆ ਨਹੀਂ ਜਾ ਰਿਹਾ। ਤੇ ਦੂਜਾ ਇੱਕ ਲਾਲਚ ਦਿੱਤਾ ਜਾ ਰਿਹਾ ਏ, ਅਸੀਂ ਟਿਊਬਵੈੱਲ ਕਨੈਕਸ਼ਨ ਆ ਜਿਹੜੇ ਉਹ ਦੇ ਰਹੇ ਹਾਂ, ਪਰ ਜਿਹੜੇ ਟਿਊਬਵੈੱਲ ਕਨੈਕਸ਼ਨਾਂ ਦਾ ਬੋਝ ਆ ਉਹ ਪੈ ਕਿਹਨਾਂ ਤੇ ਰਿਹਾ ਏ? ਉਹ ਕਿਸਾਨ ਤੇ ਪੈ ਰਿਹਾ ਏ। ਜੇ ਨਹਿਰਾਂ ਦੇ ਨਾਲ ਸਿੰਚਾਈ ਹੁੰਦੀ ਏ ਗੁਰੂ ਕੇ ਪਿਆਰਿਓ, ਜਿਹੜੀ ਫਿਰ ਬਿਜਲੀ ਕਨੈਕਸ਼ਨ ਨੇ, ਟਿਊਬਵੈੱਲ ਨੇ, ਇਹਨਾਂ ਦੇ ਨਾਲ ਚਾਰ ਗੁਣਾ ਵੱਧ ਖਰਚਾ ਆ ਰਿਹਾ ਏ। ਜਿਹੜਾ ਪਾਣੀ ਸਾਡਾ ਰਾਜਸਥਾਨ ਹਰਿਆਣੇ ਨੂੰ ਜਾ ਰਿਹਾ, ਜੇ ਸਾਨੂੰ ਉਹੀ ਮਿਲੇ। ਪਰ ਆ ਜਿਹੜੇ ਆਪਾਂ ਹੁਣ ਮੱਛੀ ਮੋਟਰਾਂ ਲਵਾਈਆਂ ਹੋਈਆਂ ਨੇ, ਇਹ ਜੇ ਇਹ ਚਲਾਉਨੇ ਆ ਨਾ, ਇੰਜਣਾਂ ਵਾਲੇ ਬੋਰ ਚਲਾਉਨੇ ਆ, ਜਨਰੇਟਰਾਂ ਤੇ ਬੋਰ ਚਲਾਉਨੇ ਆ, ਇਹ 12 ਗੁਣਾ ਵੱਧ, 12 ਗੁਣਾ। ਜੇ ਬਿਜਲੀ ਦਾ ਕਨੈਕਸ਼ਨ ਆ, ਉਹ ਚਾਰ ਗੁਣਾ ਵੱਧ ਨਹਿਰੀ ਪਾਣੀਆਂ ਨਾਲੋਂ, ਅਤੇ ਜੇ ਇੰਜਣ ਤੇ ਜਨਰੇਟਰ ਚੱਲਦੇ ਨੇ, ਫਿਰ 12 ਗੁਣਾ ਵੱਧ। ਹਰ ਸਾਲ 7000 ਕਰੋੜ ਰੁਪਈਆ ਇਹ ਟਿਊਬਵੈੱਲਾਂ ਰਾਹੀਂ ਸਾਡੇ ਤੇ ਪੈ ਰਿਹਾ ਏ, ਬੋਝ ਬਣ ਰਿਹਾ ਏ 7000 ਕਰੋੜ। 20,000 ਕਰੋੜ ਦੇ 5 ਲੱਖ ਦੇ ਲਗਭਗ ਟਰੈਕਟਰ ਪੰਜਾਬ 'ਚ ਨੇ। ਉਹ ਟਰੈਕਟਰਾਂ ਦਾ ਤੀਜਾ ਹਿੱਸਾ, ਤੀਜਾ ਹਿੱਸਾ ਟਰੈਕਟਰਾਂ ਦਾ ਉਹ ਇਹਨਾਂ ਮੋਟਰਾਂ ਨੂੰ, ਮੱਛੀ ਮੋਟਰਾਂ ਨੂੰ ਚਲਾ ਰਿਹਾ। ਤੀਜਾ ਹਿੱਸਾ ਵੱਡੇ ਵੱਡੇ ਜਿਹੜੇ ਜਨਰੇਟਰ ਚਲਾ ਰਹੇ ਨੇ। ਪਰ ਮੁਫਤ ਦਾ ਪਾਣੀ ਹੈ ਜਿਹੜਾ, ਜਿਹਤੇ ਹੱਕ ਹੀ ਸਾਡਾ, ਉਹ ਖੋਹਿਆ ਗਿਆ ਏ। ਉਹਦੇ ਬਾਰੇ ਪੁੱਛਿਆ ਕਰੋ ਵੀ ਇਹਦਾ 1 ਰੁਪਈਆ ਕਿਉਂ ਨਹੀਂ ਹਜੇ ਤੱਕ ਲਿਆ ਗਿਆ। ਆਓ ਸਤਿਗੁਰੂ।